ਮੋਦੀ ਤੇ ਭਗਵੰਤ ਮਾਨ ਕੋਈ ਵੱਖਰੇ ਨਹੀਂ ਹੈ, ਇੱਕੋ ਹੈ, ਇੱਕੋ ਚਿਹਰਾ ਹੈ। ਇਹ ਤਾਂ ਭਾਜਪਾ ਦੀਆਂ ਲਾਗੂ ਕੀਤੀਆਂ ਜਾ ਰਹੀਆਂ ਨੀਤੀਆਂ ਨੂੰ ਬਹੁਤ ਤੇਜ਼ੀ ਨਾਲ ਛੇਤੀ ਹੋ ਕੇ, ਮੂਹਰੇ ਹੋ ਕੇ ਭਗਵੰਤ ਮਾਨ ਤਾਂ ਲਾਗੂ ਕਰ ਰਿਹਾ ਹੈ ਕਿ ਕਿਸੇ ਗੱਲ ਤੋਂ ਮੈਂ ਘਾਟ ਨਾ ਰਹਿ ਜਾਏ। ਬਾਨਵੇਂ ਤਰਾਨਵੇਂ ਲੋਥਾਂ ਬੈਠੀਆਂ ਨੇ, ਉਹ ਮੂਹਰੇ ਲੱਗ ਕੇ ਤੁਰਦੀਆਂ, ਪੰਜਾਬ ਦੇ ਲੋਕਾਂ ਨੂੰ ਸੱਦਾ ਦਿੰਦੀਆਂ ਕਿ ਮੋਦੀ ਸਰਕਾਰ ਇਸ ਖਿਲਾਫ ਇਹ ਨਿਯਮ ਲੈ ਕੇ ਆਇਆ, ਆਪਾਂ ਇਹਦਾ ਵਿਰੋਧ ਕਰਨਾ। ਤੇ ਪੰਜਾਬ ਦੇ ਲੋਕਾਂ ਨੇ ਜੇ ਉਹਨਾਂ ਨੂੰ ਐਡੀ ਵੱਡੀ ਸੱਤਾ ਸੌਂਪੀ ਹੈ ਤਾਂ ਯਕੀਨਨ ਉਹਨਾਂ ਦੇ ਨਾਲ ਵੀ ਤੁਰਦੇ, ਪਰੰਤੂ ਨਹੀਂ ਕਿ ਉਹ ਵਿਕਾਊ ਟੋਲਾ।
ਮਤਲਬ ਇੱਕ ਪਾਸੇ ਸਰਕਾਰ ਕਰੀਏ ਕਿ ਹਿੱਕ ਡਾਹ ਕੇ ਅਸੀਂ ਖੜੇ ਹਾਂ, ਦੂਜੇ ਪਾਸੇ ਪੰਜਾਬ ਦੀ ਉਹ ਪੁਲਿਸ, ਪੰਜਾਬ ਦੀ ਸਰਕਾਰ ਰੋਕ ਰਹੀ ਹੋਵੇ ਲੋਕਾਂ ਨੂੰ ਚੰਡੀਗੜ੍ਹ ਜਾਣ ਤੋਂ।
ਇਹ ਤਾਂ ਅਸੀਂ ਕਹਿ ਰਹੇ ਕਿ ਦੋਗਲਾ ਭਗਵੰਤ ਮਾਨ। ਭਗਵੰਤ ਮਾਨ ਡਰਾਮੇ ਕਰਦਾ, ਭਗਵੰਤ ਮਾਨ ਪੰਜਾਬ ਦੇ ਲੋਕਾਂ 'ਚ ਪੂਰੀ ਤਰ੍ਹਾਂ ਇਸ ਗੱਲ ਤੋਂ ਪਿੱਟ ਚੁੱਕਿਆ। ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਉੱਠ ਰਹੇ ਸੰਘਰਸ਼ਾਂ ਨੂੰ ਪੂਰੀ ਤਰ੍ਹਾਂ ਕੁਚਲਣਾ ਚਾਹੁੰਦੀ ਹੈ, ਭਾਵੇਂ ਉਹ ਪੰਜਾਬ ਸਰਕਾਰ ਦੇ ਖਿਲਾਫ ਹੋਣ, ਭਾਵੇਂ ਕੇਂਦਰ ਸਰਕਾਰ ਦੇ ਖਿਲਾਫ ਹੋਣ। ਉਹ ਸਾਰੀ ਆਪਣੀ ਤਾਕਤ, ਭਾਵੇਂ ਸਿਵਲ ਤਾਕਤ ਹੈ, ਭਾਵੇਂ ਪੁਲਿਸ ਤਾਕਤ ਹੈ, ਉਹਨੂੰ ਪੂਰੀ ਤਰ੍ਹਾਂ ਝੋਕ ਕੇ ਪੰਜਾਬ ਦੇ ਲੋਕਾਂ ਦਾ ਮੂੰਹ ਬੰਦ ਕਰਨਾ ਚਾਹੁੰਦੀ ਹੈ। ਉਹ ਦੂਜੀਆਂ ਸਟੇਟਾਂ ਭਾਵੇਂ ਸਿੱਖਿਆ ਨੀਤੀ ਨੂੰ ਲਾਗੂ ਕਰਨ ਜਾਂ ਨਾ ਕਰਨ, ਉਹ ਹਰੇਕ ਮੋਦੀ ਦੇ ਫੈਸਲੇ ਨੂੰ ਫੌਰੀ ਲਾਗੂ ਕਰਦਾ ਹੈ, ਡਰਾਮਾ ਕਰਦਾ, ਵਿਖਾਵਾ ਕਰਦਾ, ਮਗਰਮੱਛ ਦੇ ਹੰਝੂ ਕੇਰਦਾ ਕਿ ਮੈਂ ਇਸ ਮਸਲੇ ਤੇ ਲੋਕਾਂ ਦੇ ਨਾਲ ਆ, ਜਦ ਕਿ ਲੋਕਾਂ ਦੇ ਨਾਲ ਨਹੀਂ ਹੈ।
ਕਿ ਕਬਜ਼ਾ ਤਾਂ ਉਹ ਕਰ ਚੁੱਕੇ ਆ ਯੂਨੀਵਰਸਿਟੀ ਦਾ, ਜਿਹੜਾ ਸਾਰਾ ਕੰਟਰੋਲ ਤਾਂ ਹੈ ਹੀ ਉਹਨਾਂ ਦੇ ਕੋਲੇ।
ਅਨੇਕਾਂ ਥਾਵਾਂ ਤੇ, ਸਾਡੀਆਂ ਵਿਦਿਅਕ ਸੰਸਥਾਵਾਂ ਤੇ, ਸਾਡੇ ਹੋਰ ਖੇਤਰਾਂ ਦੇ ਵਿੱਚ ਮੋਦੀ ਹਕੂਮਤ ਪੂਰੀ ਤਰ੍ਹਾਂ ਕਾਬਜ਼ ਹੋ ਚੁੱਕੀ ਹੈ ਕਿ ਇਕੱਲਾ ਫਿਰ ਇੱਥੇ ਹੀ ਨਹੀਂ, ਬਾਕੀ ਵੀ ਆਪਾਂ ਸਾਰਾ ਕੁਝ ਲੈ ਲਈਏ। ਜਿਵੇਂ ਬਘੇਲ ਸਿੰਘ ਦਿੱਲੀ ਤੋਂ ਇੱਕ ਜਦੋਂ ਦਿੱਲੀ ਨੂੰ ਜਿੱਤਦਾ ਤਾਂ ਉਹ ਨਾਲ ਉੱਥੋਂ ਦੀ ਸਿੱਲ ਪੱਥਰ ਵੀ ਚੱਕ ਲਿਆਉਂਦਾ। ਸਿਰਫ ਤੇਰਾਂ ਚੌਦਾਂ ਮਹੀਨੇ ਰਹਿ ਗਏ ਇਸ ਆਮ ਆਦਮੀ ਪਾਰਟੀ ਨੂੰ ਹੁਣੇ ਤੋਂ ਸਬਕ ਸਿਖਾਉਣਾ, ਪਿੰਡਾਂ ਦੇ ਵਿੱਚੋਂ ਭਜਾਉਣਾ। ਤੇ
ਲੋਕ ਆਵਾਜ਼ ਟੀਵੀ ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਸਲਾ ਲਗਾਤਾਰ ਚੱਲ ਰਿਹਾ। ਸੈਨੇਟ ਭੰਗ ਕੀਤੀ ਗਈ, ਉਸ ਤੋਂ ਬਾਅਦ ਸਰਕਾਰ ਨੇ ਇੱਕ ਵਾਰ ਨੋਟਿਸ ਵਾਪਸ ਲੈ ਲਿਆ, ਪਰ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਹਾਲੇ ਤੱਕ ਜਿਹੜਾ ਮੋਰਚਾ ਹੈ ਉਹ ਜਾਰੀ ਹੈ। ਵੱਖੋ ਵੱਖ ਲੋਕ ਜਥੇਬੰਦੀਆਂ ਪਹੁੰਚ ਰਹੇ ਆ, ਬੇਰੁਜ਼ਗਾਰ ਸਾਂਝਾ ਮੋਰਚਾ ਵਾਲੇ ਅੱਜ ਪਹੁੰਚੇ ਨੇ, ਗੱਲਬਾਤ ਕਰਦੇ ਹਾਂ ਤੇ ਨਾਲ ਹੀ ਸਰਕਾਰ ਦੇ ਰੋਲ, ਕਿਉਂਕਿ ਹੁਣ ਕਾਫੀ ਕੁਝ ਸਾਹਮਣੇ ਆ ਰਿਹਾ, ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਪਟਾ ਚੰਡੀਗੜ੍ਹ ਪਹੁੰਚੇ ਹੋ, ਪੰਜਾਬ ਯੂਨੀਵਰਸਿਟੀ ਕਿਉਂ ਲੱਗਿਆ ਪਹੁੰਚਣਾ ਚਾਹੀਦਾ, ਕਿਹੜੀਆਂ ਗੱਲਾਂ ਤੁਹਾਨੂੰ ਇੱਥੇ ਖਿੱਚ ਲਈਆਂ ਪਹਿਲਾਂ ਤਾਂ?
ਕਿਉਂਕਿ ਅਸੀਂ ਇਹ ਗੱਲ ਸਮਝਦੇ ਹਾਂ ਕਿ ਯੂਨੀਵਰਸਿਟੀ ਸਾਡੀ ਹੈ, ਸਾਡੇ ਪੁਰਖਿਆਂ ਦੀ ਹੈ, ਸਾਡੇ ਵਡੇਰਿਆਂ ਦੀ ਹੈ, ਜਿਨ੍ਹਾਂ ਦੀ ਮਿਹਨਤ ਦੇ ਨਾਲ, ਜਿਨ੍ਹਾਂ ਦੀ ਕਿਰਤ ਦੇ ਨਾਲ, ਜਿਨ੍ਹਾਂ ਦੇ ਪੈਸੇ ਦੇ ਨਾਲ ਇਹ ਸਥਾਪਿਤ ਹੋਈ ਹੈ। ਤੇ ਅੱਜ ਮੋਦੀ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਜਾਂ ਲੋਕਾਂ ਦੇ ਹੱਥਾਂ 'ਚੋਂ ਖੋਹ ਕੇ ਨਿੱਜੀ ਹੱਥਾਂ ਵਿੱਚ ਦੇਣ ਵਾਸਤੇ ਤਤਪਰ ਹੈ, ਜਿਹਦਾ ਮੂੰਹ ਤੋੜਵਾਂ ਜਵਾਬ ਪੰਜਾਬ ਦਾ ਹਰੇਕ ਨੌਜਵਾਨ, ਹਰੇਕ ਵਿਦਿਆਰਥੀ, ਹਰੇਕ ਬੇਰੁਜ਼ਗਾਰ, ਹਰੇਕ ਕਿਸਾਨ ਦੇਣਾ ਚਾਹੁੰਦਾ ਹੈ। ਤੇ ਅਸੀਂ ਵੀ ਇਸ ਮੰਗ ਦੇ ਵਿੱਚ ਸ਼ਾਮਲ ਹਾਂ ਇਸ ਮੰਗ ਨੂੰ ਲੈ ਕੇ, ਕਿਉਂਕਿ ਸਾਡੀ ਆਪਣੀ ਜਿੱਥੇ ਜ਼ਮੀਨ ਹੈ ਉੱਥੇ ਸਾਡੀ ਜ਼ਮੀਰ ਵੀ ਹੈ, ਕਿ ਜੇਕਰ ਸਾਡੀ ਜ਼ਮੀਰ ਨੂੰ ਅੱਜ ਮੋਦੀ ਚੈਲੰਜ ਕਰਦਾ ਫਾਸੀਵਾਦੀ ਹਮਲੇ ਦੇ ਨਾਲ, ਤਾਂ ਉਹ ਸਾਡੀ ਜ਼ਮੀਰ ਮਾਰਨ ਦੀ ਕੋਸ਼ਿਸ਼ ਹੈ। ਪੰਜਾਬ ਦੇ ਲੋਕ ਇਹ ਗੱਲ ਪਸੰਦ ਨਹੀਂ ਕਰਦੇ, ਤਾਂ ਕਰਕੇ ਬੇਰੁਜ਼ਗਾਰ ਸਮਝਦੇ ਹੈ ਕਿ ਅਸੀਂ ਇਸ ਜਾਇਦਾਦ ਨੂੰ ਬਚਾਉਣ ਵਾਸਤੇ ਆਪਣਾ ਬਣਦਾ ਯੋਗਦਾਨ ਪਾ ਰਹੇ ਹਾਂ ਜੀ।
ਅੱਛਾ, ਪੰਜਾਬ ਦੇ ਲੋਕ ਤਾਂ ਕਰ ਹੀ ਰਹੇ ਆ, ਪੰਜਾਬ ਦੀ ਜਥੇਬੰਦੀਆਂ ਕਰ ਰਹੀਆਂ ਨੇ, ਪਰ ਸਵਾਲ ਉੱਥੇ ਖੜੇ ਹੁੰਦੇ ਆ ਕਿ ਭਾਈ ਪੰਜਾਬ ਸਰਕਾਰ ਦਾ ਹੁਣ ਤੱਕ ਕੀ ਰੋਲ ਰਿਹਾ? ਕਿਉਂਕਿ ਜੇ ਆਪਾਂ ਗੱਲ ਕਰੀਏ ਸੈਨੇਟ ਦੀਆਂ ਮੀਟਿੰਗਾਂ ਦੀ ਤਾਂ ਮੁੱਖ ਮੰਤਰੀ ਵੱਲੋਂ ਇੱਕ ਵੀ ਮੀਟਿੰਗ ਉਹ ਆਏ ਨਹੀਂ ਉਹ ਮੀਟਿੰਗ ਦੇ ਵਿੱਚ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਹੁਣ ਕਹਿ ਰਿਹਾ ਕਿ ਅਸੀਂ ਮਤਾ ਪਾਵਾਂਗੇ, ਮਤਲਬ ਹਾਲੇ ਤੱਕ ਉਹ ਵੀ ਨਹੀਂ, ਜੋ ਕੁਝ ਕਹਿੰਦੇ ਆ ਉਹ ਵੀ ਨਹੀਂ ਕੀਤਾ, ਪਰ ਹੁਣ ਹਾਜ਼ਰੀਆਂ ਲਵਾ ਰਹੇ ਆ ਮੋਰਚਾ ਲੱਗਣ ਤੋਂ ਬਾਅਦ। ਮਤਲਬ ਇਹਨਾਂ ਦਾ ਰੋਲ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦਾ ਯੂਨੀਵਰਸਿਟੀ ਬਚਾਉਣ ਦੇ ਲਈ?
ਅਸੀਂ ਅਕਸਰ ਹੀ ਕਹਿੰਦੇ ਹੁੰਦੇ ਹਾਂ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹਨਾਂ ਸਰਕਾਰਾਂ ਦੀ ਬਦੌਲਤ ਇਹ ਦਿਨ ਦੇਖਣੇ ਪਏ ਨੇ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਅਸੀਂ ਉਦੋਂ ਤੋਂ ਹੀ ਕਹਿ ਰਹੇ ਸੀ ਬੀ ਟੀਮ ਹੈ। ਇਹ ਤਾਂ ਭਾਜਪਾ ਦੀਆਂ ਲਾਗੂ ਕੀਤੀਆਂ ਜਾ ਰਹੀਆਂ ਨੀਤੀਆਂ ਨੂੰ ਬਹੁਤ ਤੇਜ਼ੀ ਨਾਲ ਛੇਤੀ ਹੋ ਕੇ ਮੂਹਰੇ ਹੋ ਕੇ ਭਗਵੰਤ ਮਾਨ ਤਾਂ ਲਾਗੂ ਕਰ ਰਿਹਾ ਕਿ ਕਿਸੇ ਗੱਲ ਤੋਂ ਮੈਂ ਘਾਟ ਨਾ ਰਹਿ ਜਾ। ਦੂਜੀਆਂ ਸਟੇਟਾਂ ਭਾਵੇਂ ਸਿੱਖਿਆ ਨੀਤੀ ਨੂੰ ਲਾਗੂ ਕਰਨ ਜਾਂ ਨਾ ਕਰਨ, ਉਹ ਹਰੇਕ ਮੋਦੀ ਦੇ ਫੈਸਲੇ ਨੂੰ ਫੌਰੀ ਲਾਗੂ ਕਰਦਾ, ਡਰਾਮਾ ਕਰਦਾ, ਵਿਖਾਵਾ ਕਰਦਾ, ਮਗਰਮੱਛ ਦੇ ਹੰਝੂ ਕੇਰਦਾ ਕਿ ਮੈਂ ਇਸ ਮਸਲੇ ਤੇ ਲੋਕਾਂ ਦੇ ਨਾਲ ਆ, ਜਦ ਕਿ ਲੋਕਾਂ ਦੇ ਨਾਲ ਨਹੀਂ ਹੈ। ਨਾ ਉਹਨੂੰ ਪੰਜਾਬ ਯੂਨੀਵਰਸਿਟੀ ਦਾ ਹਿੱਤ ਹੈ, ਉਹਨਾਂ ਦੁਆਰਾ ਪਾਏ ਗਏ ਕਰੋੜਾਂ ਲੋਕਾਂ ਦੇ ਨੂੰ ਰਿਪਰੈਜ਼ੈਂਟ ਕਰਦੇ ਵਿਧਾਇਕਾਂ ਦੇ ਮਤੇ ਜਿਹੜੇ ਵਿਧਾਨ ਸਭਾ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪਾਸ ਕੀਤੇ ਨੇ, ਉਹਨਾਂ ਨੂੰ ਮੋਦੀ ਨੇ ਟਿੱਚ ਜਾਣਾ ਤੇ ਉਹ ਤੇ ਕੋਈ ਰਿਐਕਟ ਨਹੀਂ। ਬਾਨਵੇਂ ਤਰਾਨਵੇਂ ਲੋਥਾਂ ਬੈਠੀਆਂ ਨੇ, ਉਹ ਮੂਹਰੇ ਲੱਗ ਕੇ ਤੁਰਦੀਆਂ, ਪੰਜਾਬ ਦੇ ਲੋਕਾਂ ਨੂੰ ਸੱਦਾ ਦਿੰਦੀਆਂ ਕਿ ਮੋਦੀ ਸਰਕਾਰ ਇਸ ਖਿਲਾਫ ਇਹ ਨਿਜ਼ਮ ਲੈ ਕੇ ਆਏ ਆ, ਆਪਾਂ ਇਹਦਾ ਵਿਰੋਧ ਕਰਨਾ। ਤੇ ਪੰਜਾਬ ਦੇ ਲੋਕਾਂ ਨੇ ਜੇ ਉਹਨਾਂ ਨੂੰ ਐਡੀ ਵੱਡੀ ਸੱਤਾ ਸੌਂਪੀ ਹੈ ਤਾਂ ਯਕੀਨਨ ਉਹਨਾਂ ਦੇ ਨਾਲ ਵੀ ਤੁਰਦੇ, ਪਰੰਤੂ ਨਹੀਂ, ਕਿ ਉਹ ਵਿਕਾਊ ਟੋਲਾ ਹੈ ਭਗਵੰਤ ਮਾਨ ਐਂਡ ਪਾਰਟੀ, ਉਹ ਜਿਹੜਾ ਦਿੱਲੀ ਵਾਲੀ ਉਹਨਾਂ ਦੀ ਟੀਮ ਹੈ, ਪੂਰੀ ਤਰ੍ਹਾਂ ਮੋਦੀ ਥੱਲੇ ਲੱਗੇ ਹੋਏ ਨੇ। ਤਾਂ ਇਸ ਕਰਕੇ ਉਹਨਾਂ ਤੋਂ ਕਿਸੇ ਗੱਲ ਦੀ ਆਸ ਨਹੀਂ ਕੀਤੀ ਜਾ ਸਕਦੀ। ਉਹ ਸਿਰਫ ਹੁਣ ਮਗਰਮੱਛ ਦੇ ਹੰਝੂ ਕੇਰਦੇ ਆ, ਉਹ ਡਰਾਮਾ ਕਰਦੇ ਆ ਆਪਣੀ ਜਿਹੜੀ ਖੋ ਰਹੀ ਸਾਖ ਨੂੰ ਬਚਾਉਣ ਵਾਸਤੇ, ਆਪਣੀ ਗੁਆਚ ਰਹੀ ਜਿਹੜੀ ਸਾਖ ਹੈ ਉਹਨੂੰ ਬਚਾਉਣ ਵਾਸਤੇ ਉਹ ਸਿਰਫ ਲੋਕਾਂ ਦੇ ਹੰਝੂ ਪੂੰਝ ਰਿਹਾ, ਜਦ ਕਿ ਸੱਚਾਈ ਇਹ ਹੈ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਸਰਕਾਰ ਇਸ ਦੇ ਨਾਲ ਸਹਿਮਤ ਹੈ। ਉਹ ਕੱਲਾ ਮੋਦੀ ਦੇ ਇਸ ਫੈਸਲੇ ਨੂੰ ਛੱਡੋ, ਹੋਰ ਅਨੇਕਾਂ ਫੈਸਲਿਆਂ ਨੂੰ ਲਾਗੂ ਕਰਨ ਵਿੱਚ ਮੋਹਰੀ ਹੈ। ਆਪ ਪੰਜਾਬ ਦੀਆਂ ਪ੍ਰਾਪਰਟੀਆਂ ਨੂੰ, ਜਾਇਦਾਦਾਂ ਨੂੰ ਵੇਚਣ ਦੇ ਰਸਤੇ ਪਿਆ। ਪਟਿਆਲੇ ਵਾਲੀ ਉਦਾਹਰਨ ਤੁਹਾਡੇ ਸਾਹਮਣੇ, ਜਿੱਥੇ ਨੱਬੇ ਇਕਾਨਵੇਂ ਏਕੜ ਜ਼ਮੀਨ ਵੇਚੀ ਜਾ ਰਹੀ ਹੈ, ਜਾਂ ਲੈਂਡ ਪੂਲਿੰਗ ਕੀਤਾ ਸੀਗਾ, ਜਾਂ ਹੋਰ ਅਨੇਕਾਂ ਕੇਂਦਰੀ ਨੀਤੀਆਂ ਨੂੰ ਤੇਜ਼ੀ ਨਾਲ ਲਾਗੂ ਕਰ ਰਿਹਾ। ਤੇ ਇਸ ਕਰਕੇ ਪੰਜਾਬ ਸਰਕਾਰ ਤੋਂ ਕੋਈ ਆਸ ਨਹੀਂ, ਲੋਕ ਆਪਣਾ ਫੈਸਲਾ ਆਪ ਕਰਦੇ ਆ ਤੇ ਲੋਕ ਕਰ ਰਹੇ ਨੇ, ਪੰਜਾਬ ਦੀਆਂ ਸਾਰੀਆਂ ਧਿਰਾਂ ਕਰ ਰਹੀਆਂ ਨੇ।
ਜਦੋਂ ਸੈਨੇਟ ਵਾਲਾ ਮਸਲਾ ਉੱਠਿਆ ਤਾਂ ਉਦੋਂ ਸਰਕਾਰ ਨੇ ਵੀ ਆਖਿਆ ਕਿ ਭਾਈ ਅਸੀਂ ਕੋਰਟ ਜਾਵਾਂਗੇ। ਲੱਗਦਾ ਹੈ ਕਿ ਸਰਕਾਰ ਹੋਵੇ ਤੇ ਉਹ ਗੱਲਾਂ ਕਰੇ ਕਿ ਅਸੀਂ ਕੋਰਟ ਜਾਵਾਂਗੇ, ਜਾਂ ਸਰਕਾਰ ਦੇ ਕੋਲੇ ਪਾਵਰ ਨਹੀਂ ਹੈ?
ਕੋਰਟ 'ਚ ਤਾਂ ਕੋਈ ਆਮ ਬੰਦਾ ਵੀ ਜਾ ਸਕਦਾ। ਕਿਸੇ ਵੀ ਜੇ ਮੰਨ ਵੀ ਲਈਏ ਕਿ ਕੋਰਟਾਂ 'ਚ ਇਨਸਾਫ ਮਿਲਦਾ, ਭਾਵੇਂ ਇਹ ਗੱਲ ਮਤਲਬ ਬੇਯਕੀਨੀ ਹੈ, ਮੰਨ ਵੀ ਲਈਏ ਤਾਂ ਉੱਥੇ ਆਮ ਬੰਦਾ ਜਾ ਸਕਦਾ। ਕੋਰਟ ਦਾ ਮਸਲਾ ਜਦੋਂ ਉਹਨਾਂ ਕੋਲ ਐਡਾ ਵੱਡਾ ਬਹੁਮਤ ਬੈਠਾ ਹੋਵੇ, ਪੰਜਾਬ ਦੇ ਸਵਾ ਤਿੰਨ ਕਰੋੜ ਲੋਕਾਂ ਨੇ ਉਹਨਾਂ ਤੇ ਭਰੋਸਾ ਜਤਾਇਆ ਹੋਵੇ, ਤਾਂ ਫਿਰ ਕੋਰਟਾਂ ਦਾ ਤਾਂ ਰਸਤਾ ਹੀ ਨਹੀਂ ਬਣਦਾ, ਕੋਰਟ ਤਾਂ ਲੋੜ ਹੀ ਨਹੀਂ ਪੈਂਦੀ। ਜਿਹੜੇ ਮਸਲੇ ਕੋਰਟਾਂ 'ਚ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਤੋਂ ਲਟਕਦੇ ਆ, ਸਦੀਆਂ ਤੋਂ ਲਟਕਦੇ ਆ ਰਹੇ ਆ, ਉਹਨਾਂ ਨੂੰ ਜੇ ਲੋਕ ਚਾਹਣ ਤਾਂ ਉਹ ਦਿਨਾਂ ਦੇ ਵਿੱਚ ਹੱਲ ਕਰਾ ਲੈਂਦੇ ਆ। ਮੋਦੀ ਵਾਲੇ ਕਾਲੇ ਕਾਨੂੰਨ ਤੁਹਾਨੂੰ ਪਤਾ ਹੈ, ਤਾਂ ਲੋੜ ਹੀ ਨਹੀਂ ਸੀ ਅਗਵਾਈ ਕਰਦਾ ਕੋਰਟਾਂ ਵਾਲੇ ਰਸਤੇ। ਬੀਬੀਐਮ ਐਵੇਂ ਬੀਬੀਐਮਬੀ ਚੋਂ ਭਾਈ ਭਾਗੀਦਾਰ ਤਾਂ ਇਹਨੇ ਖੁਆ ਲਿਆ, ਪੰਜਾਬ ਦੀ ਖੋ ਦਿੱਤੀ ਹੈ, ਗਵਾ ਦਿੱਤੀ ਹੈ। ਹੋਰ ਅਨੇਕਾਂ ਮਸਲੇ ਅਜਿਹੇ ਨੇ, ਉਹ ਸਿਰਫ ਇੱਕ ਲੋਕਾਂ ਨੂੰ ਇਹ ਦਿਖਾਉਣ ਵਾਸਤੇ ਕਿ ਸਰਕਾਰ ਕੁਛ ਕਰ ਰਹੀ ਹੈ। ਬਾਂਦਰ ਟਪੂਸੀ ਮਾਰਦਾ ਇੱਕ ਦਰਖਤ ਤੋਂ ਦੂਜੇ ਤੇ, ਦੂਜੇ ਤੋਂ ਮਾਰਦਾ ਤੀਜੇ ਤੇ, ਕਹਿੰਦਾ ਦੇਖੋ ਜੀ ਮੈਂ ਜੰਗਲ ਦੀ ਅੱਗ ਨੂੰ ਬੁਝਾਉਣ ਵਾਸਤੇ ਕੋਸ਼ਿਸ਼ਾਂ ਕਰ ਰਿਹਾ, ਜਦ ਕਿ ਉਹ ਸਿਰਫ ਫਾਲਤੂ ਦੀਆਂ ਨੇ। ਇਹ ਫਰਜ਼ੀ ਹੈ, ਵਿਖਾਵਾ ਹੈਗਾ, ਫੋਕਾ ਹੈਗਾ। ਪੰਜਾਬ ਦੇ ਲੋਕ ਇਸ ਮਸਲੇ ਤੇ ਲੜਾਈ ਲੜ ਰਹੇ ਆਪਣੀ ਧਰੋਹਰ ਨੂੰ ਬਚਾਉਣ ਵਾਸਤੇ। ਯਕੀਨਨ ਜਿਵੇਂ ਕਾਲੇ ਕਾਨੂੰਨ ਰੱਦ ਕਰਾਏ ਹੈ, ਜਿਵੇਂ ਲੈਂਡ ਪੂਲਿੰਗ ਵਾਪਸ ਕਰਵਾਈ ਹੈ, ਹੋਰ ਅਨੇਕਾਂ ਮੋਦੀ ਦੇ ਜਾਂ ਪੰਜਾਬ ਸਰਕਾਰ ਦੇ ਲੋਕ ਵਿਰੋਧੀ ਫੈਸਲਿਆਂ ਨੂੰ ਉਹਨਾਂ ਦੇ ਮੂੰਹਾਂ ਤੇ ਮਾਰਿਆ ਹੈਗਾ, ਮੁੜ ਕੇ ਥੋਪਿਆ ਉਹਨਾਂ ਦੇ ਮੂੰਹਾਂ ਤੇ, ਤਾਂ ਉਹ ਲੋਕ ਇਸ ਗੱਲ ਦਾ ਫੈਸਲਾ ਕਰਾਉਣਗੇ। ਪੰਜਾਬ ਸਰਕਾਰ ਪੂਰੀ ਤਰ੍ਹਾਂ ਇਸ ਗੱਲ ਤੇ ਨਾਕਾਮ ਹੈ, ਪੂਰੀ ਤਰ੍ਹਾਂ ਵਿਕ ਚੁੱਕੀ ਹੈ, ਪੂਰੀ ਤਰ੍ਹਾਂ ਮੋਦੀ ਥੱਲੇ ਲੱਗ ਚੁੱਕੀ ਹੈ ਜੀ।
ਅੱਛਾ, ਬੜੇ ਲੋਕਾਂ ਨੂੰ ਹੁਣ ਇਹ ਵੀ ਹੈ ਕਿ ਜਿਹੜਾ ਮਸਲਾ ਸਿਰਫ ਸੈਨੇਟ ਦਾ ਜਾਂ ਚੋਣਾਂ ਦਾ, ਤਾਂ ਪੰਜਾਬ ਵੱਲੋਂ ਇਹ ਵੀ ਆਖਿਆ ਜਾ ਰਿਹਾ ਕਿ ਭਾਈ ਅਸੀਂ ਯੂਨੀਵਰਸਿਟੀ ਦਾ ਰੌਲਾ ਨਹੀਂ ਹੈ, ਹਾਲੀ ਚੰਡੀਗੜ੍ਹ ਉੱਤੇ ਦਾਅਵਾ ਵੀ ਠੋਕਿਆ, ਮਤਲਬ ਇਦਾਂ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਜੇਕਰ ਯੂਨੀਵਰਸਿਟੀ ਚਲੀ ਗਈ ਤਾਂ ਪੰਜਾਬ ਦਾ ਹੱਕ ਰਹਿ ਹੀ ਨਹੀਂ ਜਾਊਗਾ ਚੰਡੀਗੜ੍ਹ ਦੇ ਉੱਤੇ।
ਪਹਿਲੀ ਗੱਲ ਤੇ ਆਮ ਆਦਮੀ ਪਾਰਟੀ ਨੇ ਜਿਹੜਾ ਵਿਧਾਨ ਸਭਾ ਵੱਖਰੀ ਬਣਾਉਣ ਦੀ ਗੱਲ ਕੀਤੀ ਹੈ ਪਿਛਲੇ ਸਮਿਆਂ ਦੇ ਵਿੱਚ, ਆਪ ਹੀ ਆਪਣੇ ਉਹਨਾਂ ਤੇ ਹੱਕ ਛੱਡਿਆ, ਜਿੱਥੇ ਹੱਕ ਜਤਾਉਣੇ ਚਾਹੀਦੇ ਆ ਉਹ ਹੱਕ ਛੱਡੇ ਆ। ਕੱਲੀ ਆਮ ਆਦਮੀ ਪਾਰਟੀ ਨਹੀਂ, ਪਿਛਲੀਆਂ ਹੁਣ ਤੱਕ ਦੀਆਂ ਸਾਰੀਆਂ ਪਾਰਟੀਆਂ ਨੇ, ਸਰਕਾਰਾਂ ਨੇ ਇਹ ਕੀਤਾ। ਜਦੋਂ ਜਦੋਂ ਲੋਕਾਂ ਤੇ ਸਰਕਾਰਾਂ ਨੇ ਚੂੰਡੀ ਵੱਢੀ ਹੈ, ਭਾਵੇਂ ਕੇਂਦਰ ਦੀ ਹੋਵੇ ਭਾਵੇਂ ਸੂਬੇ ਦੀ ਸਰਕਾਰ ਹੋਵੇ, ਤਾਂ ਉਹਦੀ ਚੀਸ ਮੰਨ ਕੇ ਲੋਕ ਇਕੱਠੇ ਹੋਏ ਆ। ਤਾਂ ਇਸ ਮਸਲੇ ਤੇ ਹੁਣ ਕੱਲਾ ਮਸਲਾ ਕੱਲਾ ਸੈਂਟ ਦਾ ਨਹੀਂ, ਕੱਲਾ ਸਿੰਡੀਕੇਟ ਦਾ ਮਸਲਾ ਨਹੀਂ, ਕੱਲਾ ਉਹ ਯੂਨੀਵਰਸਿਟੀ ਦਾ ਮਸਲਾ ਨਹੀਂ, ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਹੈ, ਅਨੰਦਪੁਰ ਸਾਹਿਬ ਦੇ ਮਤੇ ਦਾ ਮਸਲਾ ਹੈ, ਅਨੇਕਾਂ ਉਹ ਮਸਲੇ ਪਏ ਹੈ ਜਿੱਥੇ ਪੰਜਾਬ ਦੀ ਹੋਂਦ ਨੂੰ ਬਚਾਉਣ ਵਾਸਤੇ ਜਾਂ ਪਹਿਲਾਂ ਖੁੱਸੀ ਪੰਜਾਬ ਦੇ ਵਿੱਚੋਂ ਜਿਹੜੀ ਹਿੱਸੇਦਾਰੀ ਹੈ ਪੰਜਾਬ ਦੀ ਦੂਜੇ ਬੋਰਡਾਂ ਦੇ ਵਿੱਚੋਂ, ਉਹਨਾਂ ਨੂੰ ਮੁੜ ਬਹਾਲ ਕਰਾਉਣ ਦੀ ਵੀ ਮੰਗ ਹੈ। ਤਾਂ ਜਦੋਂ ਕੋਈ ਜੰਗ ਚੱਲਦੀ ਹੈ, ਭਾਵੇਂ ਅਨੇਕਾਂ ਮਸਲੇ ਹੁੰਦੇ ਨੇ, ਜਿਹੜੀ ਵਿਦਿਆਰਥੀ ਮੋਰਚਾ ਲੱਗਿਆ ਪੰਜਾਬੀ ਯੂਨੀਵਰਸਿਟੀ ਨੂੰ ਬਚਾਉਣ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਮੋਰਚਾ ਚੱਲ ਰਿਹਾ ਹੈ, ਭਾਵੇਂ ਮੁੱਖ ਧਿਰ ਉਹ ਹੈ, ਉਹਨੇ ਅਗਵਾਈ ਕਰਨੀ ਹੈ, ਪਰ ਇਸ ਰੌਸ਼ਨੀ ਦੇ ਵਿੱਚ ਪੂਰਾ ਉਹ ਸਾਰਾ ਇੱਕ ਕਨਸੈਪਟ ਕਲੀਅਰ ਹੋਣ ਜਾ ਰਿਹਾ ਹੈ ਕਿ ਕਿਵੇਂ ਪਿਛਲੀਆਂ ਸਰਕਾਰਾਂ ਨੇ, ਕਿਵੇਂ ਮੌਜੂਦਾ ਸਰਕਾਰਾਂ ਨੇ, ਕਿਵੇਂ ਕੇਂਦਰੀ ਸਰਕਾਰਾਂ ਨੇ ਪੰਜਾਬ ਦੇ ਹੱਕਾਂ ਨੂੰ ਖੋਹਿਆ ਹੈਗਾ, ਪੰਜਾਬ ਦੀਆਂ ਬਾਹਾਂ ਸਾਂਗੀਆਂ ਨੇ, ਪੰਜਾਬ ਦੀਆਂ ਟਾਹਣੀਆਂ ਸਾਂਗੀਆਂ ਨੇ, ਪੰਜਾਬ ਨੂੰ ਕਿਵੇਂ ਪੰਜਾਬ ਪੰਜਾਬੀ ਸੂਬਾ ਛੋਟਾ ਸੂਬਾ ਬਣਾ ਕੇ ਰੱਖਿਆ, ਉਹ ਸਾਰਾ ਕੁਝ ਜਿਹੜਾ ਖੁੱਸਿਆ ਹੈਗਾ ਪਿਛਲੇ ਸਮਿਆਂ ਦੇ ਵਿੱਚ, ਜੇ ਉਹਨੂੰ ਮੁੜ ਹਾਸਲ ਕਰਨਾ ਤਾਂ ਕਿਹੜੇ ਕਿਹੜੇ ਰਸਤੇ ਕੀਤੇ ਜਾ ਸਕਦੇ ਆ, ਉਹਦੇ ਵਿੱਚ ਕਾਨੂੰਨੀ ਰਸਤੇ ਕੀ ਬਣ ਸਕਦੇ ਆ, ਲੋਕ ਸੰਘਰਸ਼ ਕਿਵੇਂ ਕੀਤਾ ਜਾ ਸਕਦਾ, ਦੂਜੇ ਸਟੇਟਾਂ ਚੋਂ ਹਰਿਆਣਾ ਹੋਇਆ, ਹਿਮਾਚਲ ਹੋਇਆ, ਸਾਡੇ ਵਿੱਚੋਂ ਨਿਕਲਿਆ ਰਾਜਾਂ ਦੇ ਨਾਲ ਕਿਵੇਂ ਇਸ ਗੱਲ ਤੇ ਆਪਸੀ ਇਕਜੁੱਟਤਾ ਦੇ ਨਾਲ ਪੰਜਾਬ ਦੇ ਬਣਦੇ ਹੱਕਾਂ ਨੂੰ ਬਹਾਲ ਕੀਤਾ ਜਾ ਸਕਦਾ। ਮਸਲਾ ਉਧਰ ਨੂੰ ਵੀ ਜਾਣ ਜਾਣ ਵੱਲ ਸੇਧ ਤਾਂ ਜਾਣਾ ਵੀ ਚਾਹੀਦਾ, ਪਰ ਕਿਉਂਕਿ ਮੁੱਖ ਮਸਲਾ ਅੱਜ ਮੰਗ ਇੱਥੋਂ ਉੱਠੀ ਹੈ, ਜਿਹੜੀ ਇਕਾਨਵੇਂ ਮੈਂਬਰੀ ਸੈਨੇਟ ਘਟਾ ਕੇ ਇਕੱਤੀ ਮੈਂਬਰੀ ਕੀਤੀ ਹੈ, ਉਹਦੇ ਵਿੱਚੋਂ ਮਸਲਾ ਉੱਠਿਆਗਾ। ਇੱਕ ਵਾਰ ਫੌਰੀ ਮਸਲਾ ਉਹਨਾਂ ਦਾ ਚੋਣਾਂ ਦਾ ਸ਼ਡਿਊਲ ਜਾਰੀ ਕਰਵਾਉਣ ਦਾ ਵੀ ਹੈ, ਪਰੰਤੂ ਸਾਰਾ ਕੁਝ ਇੱਕ ਵਾਰ ਇਹ ਰੋਸ਼ਨੀ ਚ ਆ ਰਿਹਾ। ਯਕੀਨਨ ਪੰਜਾਬ ਦੇ ਲੋਕ ਇਸ ਗੱਲ ਤੇ ਵੀ ਮੰਥਨ ਕਰਨਗੇ ਤੇ ਇਸ ਗੱਲ ਵਾਸਤੇ ਵੀ ਤੁਰਨਗੇ ਕਿ ਅਸੀਂ ਆਪਣੇ ਪੰਜਾਬ ਦੀ ਪੁਨਰਬਹਾਲੀ ਦੇ ਲਈ ਜਿਹੜੇ ਹਿੱਸੇ ਖੁੱਸੇ ਹੈ, ਜਿਹੜੇ ਮਤੇ ਲਟਕਦੇ ਆ, ਜਿਹੜੇ ਹੱਕ ਖੋਹੇ ਗਏ ਹੈ, ਉਹਨਾਂ ਨੂੰ ਮੁੜ ਪ੍ਰਾਪਤ ਕਿਵੇਂ ਕੀਤਾ ਜਾਵੇ। ਯਕੀਨਨ ਉਧਰ ਵੀ ਗੱਲ ਚੱਲੂਗੀ।
ਅੱਛਾ, ਰੌਲਾ ਉੱਥੇ ਚੱਲ ਰਿਹਾ ਕਿ ਜਿਹੜੀ ਆਰ ਐਸ ਐਸ ਆ ਜਾਂ ਖਾਕੀ ਨੀਕਰਾਂ ਵਾਲੇ ਆ, ਉਹ ਕਬਜ਼ਾ ਕਰਨਾ ਚਾਹੁੰਦੇ ਆ, ਪਰ ਅਸਲ ਦੇ ਵਿੱਚ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਕਿ ਕਬਜ਼ਾ ਤਾਂ ਉਹ ਕਰ ਚੁੱਕੇ ਆ, ਯੂਨੀਵਰਸਿਟੀ ਦਾ ਜਿਹੜਾ ਸਾਰਾ ਕੰਟਰੋਲ ਤਾਂ ਹੈ ਹੀ ਉਹਨਾਂ ਦੇ ਕੋਲੇ। ਇਹ ਕਿਵੇਂ ਦੇਖਦੇ ਹੋ ਕਿ ਮਤਲਬ ਉਹ ਵਾਪਸ ਆਊਗਾ?
ਬਿਲਕੁਲ ਅਸੀਂ ਇਹੀ ਸਮਝਦੇ ਹਾਂ ਕਿ ਕਬਜ਼ਾ ਕਰਨਾ ਨਹੀਂ ਚਾਹੁੰਦੇ, ਕਬਜ਼ਾ ਕਰ ਚੁੱਕੇ ਆ।
ਪਰ ਜਦੋਂ ਜਦੋਂ ਜਿਵੇਂ ਜਿਵੇਂ ਸਾਡੇ ਕੋਲ ਗੱਲ ਰੋਸ਼ਨੀ ਚ ਆਉਂਦੀ ਹੈ, ਸਾਨੂੰ ਸਮਝ ਲੱਗਦੀ ਹੈ ਕਿ ਘੱਟੋ ਘੱਟ ਫਿਰ ਸਾਡਾ ਤਾਂ ਕਿਸੇ ਟਾਈਮ ਆਪਾਂ ਕਹਿੰਦੇ ਕਿਸੇ ਦਾ ਰਸਤਾ ਬੰਦ ਕਰਤਾ, ਡੰਡੀ ਸੜਤੀ ਕਿਸੇ ਦੇ ਖੇਤ ਜਾਂਦੇ ਨੂੰ, ਉਸ ਤੋਂ ਬਾਅਦ 'ਚ ਡੰਡੀ ਵੀ ਖਤਮ ਕਰਤੀ, ਉਹ ਤੋਂ ਬਾਅਦ ਚੱਲ ਵੱਟ ਤੋਂ ਨਹੀਂ ਜਾ ਰਿਹਾ ਬੰਦਾ, ਉਹ ਤੋਂ ਬਾਅਦ ਵੱਟ ਵੀ ਖਤਮ ਕਰਤੀ, ਤਾਂ ਫਿਰ ਖੇਤ 'ਚ ਜਾਣ ਦਾ ਬੰਦੇ ਕੋਲ ਰਸਤਾ ਨਹੀਂ ਬਚਿਆ। ਤਾਂ ਫਿਰ ਉਹ ਮੁੜ ਕੇ ਇਕੱਲੀ ਵੱਟ ਜਾਂ ਡੰਡੀ ਬਹਾਲ ਕਰਾਉਣ ਵਾਸਤੇ ਨਹੀਂ, ਜਿਹੜਾ ਪਹਿਲਾਂ ਰਸਤਾ ਬੰਦ ਕੀਤਾ ਸੀ ਉਧਰ ਨੂੰ ਵੀ ਤੁਰਦਾ ਕਿ ਸਾਡਾ ਅਸਲ ਤਾਂ ਸਾਡੇ ਕੋਲ ਆਹ ਵੀ ਖੁੱਸਿਆ ਗਿਆ। ਉਸ ਦੇ ਵਿੱਚ ਜਦੋਂ ਚਰਚਾ ਚੱਲਦੀ ਹੈ ਤਾਂ ਕੱਲਾ ਕੱਲਾ ਸੈਂਟ ਵਾਲਾ ਨਹੀਂ, ਅਨੇਕਾਂ ਥਾਵਾਂ ਤੇ ਸਾਡੀਆਂ ਵਿੱਦਿਅਕ ਸੰਸਥਾਵਾਂ ਤੇ ਸਾਡੇ ਹੋਰ ਖੇਤਰਾਂ ਦੇ ਵਿੱਚ ਮੋਦੀ ਹਕੂਮਤ ਪੂਰੀ ਤਰ੍ਹਾਂ ਕਾਬਜ਼ ਹੋ ਚੁੱਕੀ ਹੈ, ਵੱਖ-ਵੱਖ ਥਾਵਾਂ ਤੇ ਆਪਣੇ ਪਿਆਦੇ ਜਿਹੜਾ ਫਿੱਟ ਕਰ ਚੁੱਕੀ ਹੈ। ਤਾਂ ਇਸ ਸੰਘਰਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆ ਰਹੀ ਹੈ, ਆਉਣੀ ਚਾਹੀਦੀ ਹੈ ਤੇ ਆਊਗੀ ਕਿ ਇਕੱਲਾ ਫਿਰ ਇੱਥੇ ਹੀ ਨਹੀਂ, ਬਾਕੀ ਵੀ ਆਪਾਂ ਸਾਰਾ ਕੁਝ ਲੈ ਲਈਏ। ਜਿਵੇਂ ਬਘੇਲ ਸਿੰਘ ਦਿੱਲੀ ਤੋਂ ਇੱਕ ਜਦੋਂ ਦਿੱਲੀ ਨੂੰ ਜਿੱਤਦਾ ਤਾਂ ਉਹ ਨਾਲ ਉੱਥੋਂ ਦੀ ਸਿੱਲ ਪੱਥਰ ਵੀ ਚੱਕ ਲਿਆਉਂਦਾ ਕਿ ਇਸ ਤੇ ਬੈਠ ਕੇ ਜਿਹੜੀ ਹਕੂਮਤ ਫੈਸਲੇ ਕਰਦੀ ਸੀ ਪੰਜਾਬ ਵਿਰੋਧੀ, ਆਪਾਂ ਇਸ ਨੂੰ ਲਿਜਾ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਸਥਾਪਿਤ ਕੀਤੀ ਹੈ। ਤਾਂ ਇਸ ਰੌਸ਼ਨੀ ਦੇ ਵਿੱਚ ਫਿਰ ਜਿਹੜਾ ਇਕੱਲੇ ਹਾਥੀ ਦੀਆਂ ਚਿਚੜੀਆਂ ਜਾਂ ਤੋੜਨ ਵਾਲੀ ਗੱਲ ਨਹੀਂ, ਤਾਂ ਫਿਰ ਉਸੇ ਨੂੰ ਕਿਵੇਂ ਹਾਸਲ ਕੀਤਾ ਜਾਵੇ, ਉਸੇ ਨੂੰ ਕਿਵੇਂ ਖਤਮ ਕੀਤਾ ਜਾਵੇ, ਲੋਕ ਉਧਰ ਨੂੰ ਵੀ ਤੁਰਨਗੇ। ਪੂਰੀ ਤਰ੍ਹਾਂ ਮੋਦੀ ਹਕੂਮਤ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਸਥਾਪਿਤ ਹੋ ਚੁੱਕੀ ਹੈ। ਪੰਜਾਬ ਦੇ ਲੋਕਾਂ ਨੂੰ, ਇਸ ਪੰਜਾਬ ਦੇ ਖਿੱਤੇ ਦੇ ਵੱਖ-ਵੱਖ ਜਥੇਬੰਦੀਆਂ ਨੂੰ ਇਸ ਗੱਲ ਤੇ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ ਕਿ ਉਸ ਦੀਆਂ ਚਿਚੜੀਆਂ ਨੂੰ ਪੰਜਾਬ ਦੇ ਪਿੰਡੇ ਤੋਂ ਕਿਵੇਂ ਤੋੜਿਆ ਜਾਵੇ। ਜੀ,
ਅੱਛਾ, ਆਖਰੀ ਸਵਾਲ ਹੈ, ਦਸ ਤਰੀਕ ਦਾ ਜਿਹੜਾ ਇਕੱਠ ਸੀਗਾ ਉਸ ਮੌਕੇ ਚੰਡੀਗੜ੍ਹ ਪੁਲਿਸ ਤਾਂ ਰੋਕ ਰਹੀ ਸੀ, ਪਰ ਉੱਥੇ ਗੱਲਾਂ ਵੀ ਸਾਹਮਣੇ ਆਈਆਂ ਕਿ ਪੰਜਾਬ ਦੀ ਪੁਲਿਸ ਵੀ ਲੋਕਾਂ ਨੂੰ ਫੋਨ ਕਰ ਰਹੀ ਸੀ, ਦਬਕੇ ਮਾਰ ਰਹੀ ਸੀ ਕਿ ਭਾਈ ਦੇਖ ਲਓ ਜੇ ਸਰਦਾ ਤਾਂ। ਮਤਲਬ ਇੱਕ ਪਾਸੇ ਸਰਕਾਰ ਕਰੀਏ ਕਿ ਹਿੱਕ ਡਾਹ ਕੇ ਅਸੀਂ ਖੜੇ ਹਾਂ, ਦੂਜੇ ਪਾਸੇ ਪੰਜਾਬ ਦੀ ਉਹ ਪੁਲਿਸ, ਪੰਜਾਬ ਦੀ ਉਹ ਸਰਕਾਰ ਰੋਕ ਰਹੀ ਹੋਵੇ ਲੋਕਾਂ ਨੂੰ ਚੰਡੀਗੜ੍ਹ ਜਾਣ ਤੋਂ।
ਇਹ ਤਾਂ ਅਸੀਂ ਕਹਿ ਰਹੇ ਕਿ ਦੋਗਲਾ ਭਗਵੰਤ ਮਾਨ, ਦੋਹਰਾ ਕਿਰਦਾਰ ਹੈ ਭਗਵੰਤ ਮਾਨ ਦਾ। ਭਗਵੰਤ ਮਾਨ ਡਰਾਮੇ ਕਰਦਾ, ਭਗਵੰਤ ਮਾਨ ਪੰਜਾਬ ਦੇ ਲੋਕਾਂ 'ਚ ਪੂਰੀ ਤਰ੍ਹਾਂ ਇਸ ਗੱਲ ਤੋਂ ਪਿੱਟ ਚੁੱਕਿਆ। ਜਿਹੜੇ ਲੋਕਾਂ ਨੇ ਬਾਨਵੇਂ ਚੁਰਾਨਵੇਂ ਦਿੱਤੀਆਂ ਸੀਗੀਆਂ ਉਹਨਾਂ ਟਾਈਮਾਂ ਦੇ ਵਿੱਚ ਅੱਜ ਕਰਵਾ ਕੇ ਦੇਖ ਲੇ, ਉਨੀਆਂ ਉਹਦੇ ਉਲਟ ਜਾਣਗੀਆਂ। ਜੇ ਪਿਛਲੀਆਂ ਚਾਰ ਪੰਜ ਜਿਮਨੀ ਚੋਣਾਂ ਦੇ ਵਿੱਚ ਦੇਖਿਆ ਤੁਸੀਂ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਹਾਲਾਤ, ਤਾਂ ਜਿਵੇਂ ਕਿਹਾ ਕਿ ਡਿੱਗ ਕੇ ਪਾਲੇ ਨੂੰ ਹੱਥ ਲਾਇਆ, ਪੂਰੀ ਲੋਕਾਂ ਨੇ ਉਹਨਾਂ ਦੀ ਘੀਸੀ ਕਰਾਤੀ ਹੈ। ਤਾਂ ਇਸੇ ਤਰੀਕੇ ਦੇ ਨਾਲ ਜਿਹੜਾ ਭਗਵੰਤ ਮਾਨ ਦਾ ਕਿਰਦਾਰ ਸਾਹਮਣੇ ਆ ਚੁੱਕਿਆ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਕੇਂਦਰ ਦੇ ਹਰੇਕ ਫੈਸਲੇ ਨੂੰ ਲਾਗੂ ਕਰਨ ਵਾਸਤੇ ਕਾਹਲੀ ਹੈ। ਡਰਾਮਾ ਕੀਤਾ ਗਿਆ ਇੱਥੋਂ ਦੇ ਕੈਬਨਿਟ ਮਿਨਿਸਟਰਾਂ ਵੱਲੋਂ ਕਿ ਪੰਜਾਬ ਪੁਲਿਸ ਨੇ ਨਹੀਂ, ਕੇਂਦਰ ਦੀ ਪੁਲਿਸ ਨੇ ਜਾਂ ਚੰਡੀਗੜ੍ਹ ਦੀ ਡਿਊਟੀ ਦੀ ਪੁਲਿਸ ਨੇ ਪੰਜਾਬ ਦੇ ਲੋਕਾਂ ਤੇ ਵਿਦਿਆਰਥੀਆਂ ਤੇ ਲਾਠੀਚਾਰਜ ਕੀਤਾ, ਜਦ ਕਿ ਤਸਵੀਰਾਂ ਤੁਹਾਡੇ ਸਾਹਮਣੇ ਹੈ। ਪੂਰੀ ਤਰ੍ਹਾਂ ਪੰਜਾਬ ਦੀ ਪੁਲਿਸ ਵੀ ਉੱਥੇ ਤਾਇਨਾਤ ਸੀ, ਪੰਜਾਬ ਦੀ ਪੁਲਿਸ ਨੇ ਵੀ ਪੰਜਾਬ ਦੇ ਲੋਕਾਂ ਨੂੰ ਰੋਕਿਆ ਰੋਕਿਆ ਵਿਦਿਆਰਥੀਆਂ ਨੂੰ ਯੂਨੀਵਰਸਿਟੀ ਜਾਣੋਂ ਰੋਕਿਆ, ਜਿਹਦੇ ਤੋਂ ਇਹ ਗੱਲ ਪੂਰੀ ਤਰ੍ਹਾਂ ਸਪਸ਼ਟ ਹੁੰਦੀ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਉੱਠ ਰਹੇ ਸੰਘਰਸ਼ਾਂ ਨੂੰ ਪੂਰੀ ਤਰ੍ਹਾਂ ਕੁਚਲਣਾ ਚਾਹੁੰਦੀ ਹੈ, ਭਾਵੇਂ ਉਹ ਪੰਜਾਬ ਸਰਕਾਰ ਦੇ ਖਿਲਾਫ ਹੋਣ, ਭਾਵੇਂ ਕੇਂਦਰ ਸਰਕਾਰ ਦੇ ਖਿਲਾਫ ਹੋਣ। ਕੇਂਦਰ ਸਰਕਾਰ ਦੇ ਹਰੇਕ ਨਿਯਮ ਨੂੰ, ਫੈਸਲੇ ਨੂੰ ਲਾਗੂ ਕਰਨ ਵਾਸਤੇ ਇੱਕ ਸੰਦ ਬਣੀ ਹੋਈ ਹੈ, ਇੱਕ ਟੂਲ ਬਣੀ ਹੋਈ ਹੈ। ਉਹ ਸਾਰੀ ਆਪਣੀ ਤਾਕਤ, ਭਾਵੇਂ ਸਿਵਲ ਤਾਕਤ ਹੈ, ਭਾਵੇਂ ਪੁਲਿਸ ਤਾਕਤ ਹੈ, ਉਹਨੂੰ ਪੂਰੀ ਤਰ੍ਹਾਂ ਝੋਕ ਕੇ ਪੰਜਾਬ ਦੇ ਲੋਕਾਂ ਦਾ ਮੂੰਹ ਬੰਦ ਕਰਨਾ ਚਾਹੁੰਦੀ ਹੈ। ਇਹੀ ਗੱਲ ਤੁਹਾਡੇ ਮੀਡੀਆ ਦੇ ਜ਼ਰੀਏ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਮੌਕਾ ਹੈ ਅਜੇ ਵੀ ਸਮਝਣ ਦਾ, ਸਿਰਫ ਤੇਰਾਂ ਚੌਦਾਂ ਮਹੀਨੇ ਰਹਿ ਗਏ। ਇਸ ਆਮ ਆਦਮੀ ਪਾਰਟੀ ਨੂੰ ਹੁਣੇ ਤੋਂ ਸਬਕ ਸਿਖਾਉਣਾ, ਪਿੰਡਾਂ ਦੇ ਵਿੱਚੋਂ ਭਜਾਉਣਾ ਤੇ ਪਿੰਡਾਂ ਦੇ ਵਿੱਚ ਇਸ ਗੱਲ ਤੇ ਸਵਾਲ ਕਰਨੇ ਕਿ ਜਦੋਂ ਮੋਦੀ ਹਕੂਮਤ ਦੇ ਖਿਲਾਫ ਕਿਸਾਨ ਲੜ ਰਹੇ ਸੀ, ਤੁਸੀਂ ਜਿਹੜਾ ਸੰਭੂ ਬਾਰਡਰ ਤੇ ਜਾਂ ਦੂਜੇ ਬਾਰਡਰ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਕੀ ਵਰਤਾਓ ਕੀਤਾ? ਜਦੋਂ ਮੋਰਚਾ ਯੂਨੀਵਰਸਿਟੀ ਦਾ ਲੱਗਿਆ ਸੀ ਉਦੋਂ ਤੁਸੀਂ ਕੀ ਵਰਤਾਓ ਕੀਤਾ? ਤੁਹਾਡੇ ਤੋਂ ਹੱਕ ਮੰਗਦੇ ਬੇਰੁਜ਼ਗਾਰਾਂ ਜਾਂ ਵੱਖ-ਵੱਖ ਸ਼੍ਰੇਣੀਆਂ ਦੇ ਲੋਕਾਂ ਦੇ ਨਾਲ ਤੁਹਾਡਾ ਕੀ ਕਿਰਦਾਰ ਰਿਹਾ? ਇਹ ਸਵਾਲ ਆਉਂਦੇ ਸਮਿਆਂ ਦੇ ਵਿੱਚ ਕਰਨੇ ਚਾਹੀਦਾ। ਅਸੀਂ ਇਹ ਸਮਝਦੇ ਹਾਂ ਕਿ ਮੋਦੀ ਤੇ ਭਗਵੰਤ ਮਾਨ ਕੋਈ ਵੱਖਰੇ ਨਹੀਂ ਹੈ, ਇੱਕੋ ਹੈ, ਇੱਕੋ ਚਿਹਰਾ ਹੈ, ਇੱਕੋ ਸਾਰਾ ਕੁਝ ਹੈ ਤੇ ਦੋਨੇ ਰਲ ਕੇ ਪੰਜਾਬ ਦਾ, ਭਾਰਤ ਦਾ, ਆਮ ਆਦਮੀ ਪਾਰਟੀ ਪੰਜਾਬ ਦਾ ਸੱਤਿਆਨਾਸ਼ ਕਰਨ ਵਾਸਤੇ, ਇੱਥੋਂ ਦੀਆਂ ਸੰਸਥਾਵਾਂ ਦਾ ਘਾਣ ਕਰਨ ਵਾਸਤੇ ਲੱਗੀ ਹੈ, ਜਿਹਨੂੰ ਪੰਜਾਬ ਦੇ ਲੋਕ ਹਜਮ ਨਹੀਂ ਕਰਨਗੇ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।